ਜਦੋਂ ਪਤਾ ਲੱਗ ਗਿਆ ਕਿ ਹੁਣ ਇੱਧਰੋਂ ਉੱਧਰ ਜਾਣਾ ਪੈਣਾ, ਹਾਂ। ਕਿਸ ਤਰ੍ਹਾਂ ਦੇ ਹਾਲਾਤ ਸੀ ਫਿਰ, ਕਿੱਦਾਂ ਫਿਰ ਇੱਧਰਲੇ ਪਾਸੇ ਤੁਸੀਂ ਆਏ?
ਗੱਡੇ ਜੋਗੇ ਆ ਗਏ, ਬਹੁਤ ਜ਼ਿਆਦਾ ਮੁਲਕ ਸੀ, ਬਹੁਤ ਔਖੇ ਆਏ ਆਂ, ਗੱਲ ਹੀ ਛੱਡ ਦੇ। ਬੜੀ ਜਾਨ ਤੰਗ ਸੀ। ਡੰਗਰਾਂ ਨੂੰ ਰੁੱਖ ਵੱਢ ਵੱਢ ਪਾਉਂਦੇ, ਖਾਣ ਨੂੰ ਕੋਈ ਸ਼ੈ।
ਅੱਛਾ, ਜਿਹੜੇ ਬੱਚੇ ਉਦੋਂ ਸਕੂਲੇ ਜਾਂਦੇ ਸੀ, ਉਦੋਂ ਪੰਜਾਬੀ, ਉਰਦੂ ਸਾਰਾ ਕੁਝ ਪੜ੍ਹਾਉਂਦੇ ਹੁੰਦੇ ਸੀ ਉਧਰ?
ਉਰਦੂ ਹੀ ਪੜ੍ਹਾਈ।
ਉਧਰ ਉਰਦੂ ਹੀ ਪੜ੍ਹਾਈ ਸੀ?
ਉਰਦੂ ਹੀ ਬਹੁਤ ਵਧੀਆ ਪੜ੍ਹਾਈ। 10 ਜਮਾਤਾਂ ਪੜ੍ਹਿਆ, ਬਾਹਰ ਚਲੇ ਜਾਂਦਾ। ਤੇ ਪੰਜ ਜਮਾਤਾਂ ਪੜ੍ਹਿਆ, ਇੱਥੇ ਆਣ ਕੇ ਪਟਵਾਰੀ ਲੱਗਾ ਰਿਹਾ। ਇੰਨੀ ਸਾਰੀ ਇੱਕ ਕਿਤਾਬ ਹੋਣੀ ਤੇ ਇੱਕ ਸਲੇਟ ਤੇ ਇੱਕ ਬਸਤਾ ਕੋਲ ਹੋਣਾ। ਹੁਣ ਤੇ ਪੰਡ ਜਾਣਾ ਨੂੰ। ਡਿੱਗ ਪੈ ਜਾਣਾ ਪਾਣੀ 'ਚ, ਉੱਠ ਨਹੀਂ ਸਕਦਾ।
ਆਹ, ਨਹੀਂ ਉੱਠ ਸਕਦਾ। ਬੈਗ ਵੱਡੇ ਭਾਰੇ ਹੋ ਗਏ ਆ। ਸਾਰੇ ਸਹਿਮਤ ਆ ਬਾਪੂ ਨਾਲ, ਆਖੇ ਲੱਗਦੇ ਬਾਪੂ ਦੇ?
ਲੱਗਦੇ।
ਸੇਵਾ ਸੂਵਾ ਕਰਦੇ ਆ?
ਬੜੀ ਵਧੀਆ। ਅੱਛਾ। ਨਾ ਸੇਵਾ ਤੇ ਹੁਣ ਨੰਗਾ ਨਾ ਜਾਂਦਾ। ਨਹੀਂ, 100 ਰੁਪਏ ਵਰ੍ਹਾ ਕਿਸੇ ਦੀ ਉਮਰ ਹੈਗੀ ਆ।
ਅੱਛਾ, ਉਦੋਂ ਆਂਹਦੇ ਵੀ ਜਿਵੇਂ ਕੋਈ ਸੱਜਣ ਬੇਲੀ, ਜਿਵੇਂ ਅੱਜ ਕੱਲ੍ਹ ਲੋਕ ਬਣਦੇ ਆ, ਸੱਜਣ ਬੇਲੀ ਬਣਦੇ ਆ ਲੋਕ, ਨਾਂ ਦੇ ਸੱਜਣ ਬੇਲੀ ਰਹਿ ਗਏ, ਕੰਮ ਨਹੀਂ ਆਉਂਦੇ। ਉਦੋਂ ਆਂਹਦੇ ਵੀ ਜਿਹੜੇ ਯਾਰ ਦੋਸਤ ਪੱਗ ਵਟਾ ਲੈਂਦੇ ਹੁੰਦੇ ਸੀ, ਫਿਰ ਉਹਦੇ ਤੱਕ ਜਾਨ ਦੇਣ ਤੱਕ ਵੀ ਜਾਂਦੇ ਸੀ ਲੋਕ।
ਉਹ ਭਰਾ ਤੋਂ ਵੱਧ ਭਰਾ ਵੀ ਸਮਝਦੇ ਹਨ। ਇਹ ਨਹੀਂ ਵੀ ਉਹ ਭਰਾ ਤੇ ਆ ਉਹ ਭਰਾ ਤੇ ਉਹ।
ਅੱਜ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਭੋਜੀਆਂ ਦੇ ਵਿੱਚ ਪਹੁੰਚੇ ਹਾਂ। 1947 ਨੂੰ ਇੱਕ ਦਰਦ ਭਰੀ ਕਹਾਣੀ ਲੋਕਾਂ ਨੂੰ ਦੇਖਣ ਨੂੰ ਮਿਲੀ ਸੀ, ਜਿਹੜੀ ਕਿ ਹਿੰਦੁਸਤਾਨ ਦੀ ਤੇ ਪਾਕਿਸਤਾਨ ਦੀ ਜਦੋਂ ਵੰਡ ਹੋਈ ਸੀ ਤੇ ਅਨੇਕਾਂ ਹੀ ਲੋਕ ਜਿਹੜਾ ਵਾ ਆਪਣੇ ਘਰ ਛੱਡ ਕੇ ਇੱਧਰੋਂ ਉੱਧਰ ਤੇ ਉੱਧਰੋਂ ਉੱਧਰ ਗਏ ਸਨ। ਜਿਹੜੇ ਲੋਕ ਉੱਜੜ ਗਏ ਸਨ, ਜਿਨ੍ਹਾਂ ਦੇ ਪਰਿਵਾਰ ਉੱਜੜ ਗਏ ਸਨ, ਕਿਸ ਤਰ੍ਹਾਂ ਉਦੋਂ ਦੇ ਹਾਲਾਤ ਸਨ, ਉਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਅੱਜ ਗੱਲਬਾਤ ਕਰਾਂਗੇ। ਸਾਡੇ ਨਾਲ ਜ਼ਿਲ੍ਹਾ ਪਾਕਿਸਤਾਨ ਦੇ ਇੱਕ ਪਿੰਡ ਵਿੱਚ ਰਹਿੰਦੇ ਬਜ਼ੁਰਗ ਮੌਜੂਦ ਆ, ਜਿਨ੍ਹਾਂ ਦਾ ਨਾਮ ਹੈ ਸਰਦਾਰ ਅਰਜਨ ਸਿੰਘ। ਕਿੰਨੀ ਉਮਰ ਸੀ ਉਦੋਂ ਉਹਨਾਂ ਦੀ ਤੇ ਕਿਸ ਤਰ੍ਹਾਂ ਦੇ ਹਾਲਾਤ ਸਨ ਤੇ ਕਿਹੜੇ ਪਿੰਡੋਂ ਉੱਠ ਕੇ ਇੱਥੇ ਕਿੱਦਾਂ ਆਏ ਤੇ ਕਿੱਦਾਂ ਫਿਰ ਜਿਹੜਾ ਵਾ ਅੱਜ ਵਧੀਆ ਤਰੀਕੇ ਦੇ ਨਾਲ ਆਪਣੇ ਘਰ-ਬਾਰ ਨੂੰ ਚਲਾ ਰਹੇ ਨੇ, ਪੁੱਤ ਪੋਤਰੀਆਂ ਨੇ ਉਹਨਾਂ ਦੇ ਪਰਿਵਾਰ ਦੇ ਵਿੱਚ, ਸਾਰੀ ਗੱਲਬਾਤ ਕਰਾਂਗੇ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੇ ਬਾਪੂ ਜੀ ਤੇ ਪਾਕਿਸਤਾਨ ਦੇ ਵਿੱਚ ਕਿਹੜਾ ਪਿੰਡ ਸੀ ਤੁਹਾਡਾ?
162 ਚੱਕ ਪਿੰਡ ਸੀ ਤੇ ਨਾਂ ਅਰਜਨ ਸਿੰਘ।
ਨਾਮ ਅਰਜਨ ਸਿੰਘ।
ਹਾਂ।
ਅੱਛਾ, ਜਿਹੜਾ 162 ਚੱਕ ਪਿੰਡ ਸੀ, ਇਹ ਕਿਹੜੇ ਜ਼ਿਲ੍ਹੇ 'ਚ ਪੈਂਦਾ ਸੀ?
ਇਹ ਲਾਇਲਪੁਰ ਦੇ ਜ਼ਿਲ੍ਹੇ 'ਚ।
ਲਾਇਲਪੁਰ ਦੇ ਜ਼ਿਲ੍ਹੇ ਦੇ ਵਿੱਚ। ਕਿੰਨੀ ਉਮਰ ਸੀ ਜਦੋਂ ਤੁਹਾਡਾ ਜਿਹੜਾ ਵਾ, ਜਦੋਂ ਪਾਕਿਸਤਾਨ ਦੀ ਵੰਡ ਹੋਈ ਸੀ, ਭਾਰਤ ਦੀ ਵੰਡ ਹੋਈ?
ਤੈਨੂੰ ਦੱਸਾਂ, 20-22 ਸਾਲਾਂ ਤੋਂ ਉੱਤੇ ਹੋਵੇਂ, ਘੱਟ ਨਹੀਂ ਹੋਣਾ, ਚੇਤਾ ਨਹੀਂ ਰਹਿੰਦਾ।
ਤੇ ਫਿਰ ਕਿਸ ਤਰ੍ਹਾਂ ਪਤਾ ਕਦੋਂ ਲੱਗਾ ਕਿ ਵੰਡ ਜਿਹੜੀ ਹੈ ਪਾਕਿਸਤਾਨ ਦੀ ਤੇ ਭਾਰਤ ਦੀ ਹੁਣ ਹੋ ਜਾਣੀ ਹੈ?
ਉਦੋਂ ਰੌਲਾ ਪਹਿਲੋਂ ਹੀ ਪਿਆ ਫਿਰ ਇਹ ਗੱਲ ਹੋਣੀ ਆ। ਤੇ ਉਹ ਚੇਤਾ ਨਹੀਂ, ਲੋਕਾਂ ਕਣਕਾਂ ਨਹੀਂ ਵੇਚੀਆਂ। ਵੀ ਖੌਰੇ ਕੀ ਹੋਣਾ ਕੀ ਨਹੀਂ। ਤੇ ਮੁੜ ਕੇ ਉਹ ਛੱਡ ਕੇ ਆਉਣੀਆਂ ਪਈਆਂ। ਤੇ ਪਿੱਛੋਂ ਲੋਕੀ ਗਾਂਹ ਵੀ ਸਾਥੋਂ ਬੈਠੇ। ਉਹ ਜਿਹੜੇ ਉੱਜੜ ਕੇ ਆਏ ਵੀ ਇੱਥੇ ਆਪਾਂ ਰਹਿਣਾ ਨਹੀਂ ਗਾ। ਸਾਡੇ ਪਿੰਡ ਦੇ ਆਖਿਆ ਵੀ ਜਿਹੜੀ ਸ਼ੈ ਦੀ ਲੋੜ ਆ, ਲੈ ਲਓ। ਵੀ ਕਿਸੇ ਨੂੰ ਕਣਕ ਦੀ, ਕਣਕ ਤੇ ਉਹ ਵੀ ਤੁਰੇ ਆਉਂਦੇ, ਲੈਣਾ ਕੀ ਉੱਥੋਂ। ਇੱਕਦਮ ਹੀ ਤੇ ਉੱਠਣਾ ਪਿਆ। ਤਾਂ ਬਹੁਤ ਤੰਗੀ ਨਾਲ ਇੱਥੇ ਆਏ।
ਪਿੰਡਾਂ ਦੇ ਵਿੱਚ ਅਨਾਊਂਸਮੈਂਟਾਂ ਹੋਣ ਲੱਗ ਪਈਆਂ ਸੀ ਉਦੋਂ?
ਨਾ, ਉਦੋਂ ਰੇਡੀਓ ਨਵੇਂ ਨਵੇਂ ਖੜ੍ਹੇ ਸੀ, ਨਵੇਂ ਨਵੇਂ, اوہدے چ خبراں جاندیاں۔
اچھا، ਰੇਡੀਓ ਤੇ ਸੁਣਦੇ ਹੁੰਦੇ ਸੀ ਕਿ ਜਿਹੜਾ ਇਹ ਵੰਡ ਜਿਹੜੀ ਹੁਣ ਹੋ ਜਾਣੀ ਆ।
ਹਾਂ, ਹੋ ਜਾਣੀ ਆ।
ਫਿਰ ਜਦੋਂ ਵੰਡ ਹੋ ਗਈ, ਜਦੋਂ ਪਤਾ ਲੱਗ ਗਿਆ ਕਿ ਹੁਣ ਇੱਧਰੋਂ ਉੱਧਰ ਜਾਣਾ ਪੈਣਾ, ਹਾਂ। ਕਿਸ ਤਰ੍ਹਾਂ ਦੇ ਹਾਲਾਤ ਸੀ ਫਿਰ, ਕਿੱਦਾਂ ਫਿਰ ਇੱਧਰਲੇ ਪਾਸੇ ਤੁਸੀਂ ਆਏ?
ਗੱਡੇ ਜੋਗੇ ਤੇ ਆ ਗਏ, ਬਹੁਤ ਜ਼ਿਆਦਾ ਮੁਲਕ ਸੀਗਾ, ਬਹੁਤ ਔਖੇ ਆਏ ਆਂ, ਗੱਲ ਈ ਛੱਡ ਦੇ। ਬੜੀ ਜਾਨ ਤੰਗ ਸੀ। ਡੰਗਰਾਂ ਨੂੰ ਰੁੱਖ ਵੱਢ ਵੱਢ ਪਾਉਂਦੇ, ਖਾਣ ਨੂੰ ਕੋਈ ਸ਼ੈ ਨਹੀਂ।
ਪਰਿਵਾਰ ਦੇ ਵਿੱਚ ਉਸ ਟਾਈਮ ਤੇ ਕੌਣ ਕੌਣ ਸੀ ਤੁਹਾਡੇ ਨਾਲ?
ਪਰਿਵਾਰ ਤੇ ਸਾਡਾ ਬਹੁਤ ਵੱਡਾ ਸੀ। ਸਾਡੇ ਚਾਚੇ ਵੀ ਨਾਲ ਸੀਗੇ। ਪਰਿਵਾਰ ਬਹੁਤ ਤਕੜਾ ਹੈਗਾ, 100-150 ਜੀਅ ਹੋਊਗਾ।
100-150 ਜੀਅ ਹੋਊਗਾ। ਹਾਂ। ਅੱਛਾ ਬਾਪੂ ਜੀ, ਤੁਹਾਡੀ ਉੱਧਰ ਜਿਹੜੀ ਆ ਉਦੋਂ ਕਿੰਨੀ ਕੁ ਪੈਲੀ ਹੋਊਗੀ ਉੱਧਰਲੇ ਪਾਸੇ ਜਦੋਂ ਪਾਕਿਸਤਾਨ ਦੇ ਵਿੱਚ ਸੀ ਤੁਸੀਂ?
ਉੱਥੇ 25-25 ਕਿੱਲੇ ਦੇ ਦੋ ਮੁਰੱਬੇ ਸੀ।
25-25 ਕਿੱਲਿਆਂ ਦੇ। ਅੱਛਾ, ਜਦੋਂ ਤੁਸੀਂ ਉੱਠੇ ਫਿਰ ਰਾਹ ਦੇ ਵਿੱਚ ਕਹਿੰਦੇ ਨਾ ਉਦੋਂ ਕਾਫ਼ੀ ਮੁਸ਼ਕਲਾਂ ਆਈਆਂ ਸੀ ਨਾ, ਇੱਕ ਦੂਸਰੇ ਦੇ ਹਮਲੇ ਵੀ ਹੁੰਦੇ ਸੀ। ਕਿਸ ਤਰ੍ਹਾਂ ਦੇ ਹਾਲਾਤ ਰਹੇ ਫਿਰ ਉਦੋਂ?
ਕਦੀ ਗੱਡਾ ਕੋਈ ਕਿਸੇ ਦਾ ਡਿੱਗ ਪਿਆ, ਉਹ ਲੁੱਟ ਲਿਆ, ਜੇ ਕੋਈ ਸ਼ੈ ਲੈਣ ਗਿਆ, ਆਖਣਾ ਤੈਨੂੰ ਦੇਣਾ, ਛੁਰਾ ਮਾਰ ਕੇ ਮਾਰ ਦਿੰਦੇ। ਬਹੁਤ ਮੁਸ਼ਕਲ ਹਾਲ ਨਾਲ ਆਏ ਆਂ।
ਕਿੰਨਾ ਪੜ੍ਹੇ ਕਿੰਨਾ ਸੀ?
ਪੜ੍ਹੇ ਨਹੀਂ ਆਏ।
ਅੱਛਾ, ਪੜ੍ਹੇ ਨਹੀਂ ਸੀ ਉਦੋਂ।
ਨਾ। ਠੀਕ। ਪੜ੍ਹਾਈ ਦੀ ਲੋੜ ਨਹੀਂ, ਉਹ ਤੇ ਕੰਮ ਬਹੁਤ ਚੰਗਾ ਹੈਗਾ, ਫਸਲ ਬਹੁਤ ਚੰਗਾ ਹੁੰਦਾ ਹੈ।
ਫਿਰ ਉੱਥੋਂ ਜਦੋਂ ਆਏ, ਫਿਰ ਇੱਧਰ ਆਣ ਕੇ ਕਿੱਥੇ ਬੈਠੇ ਪਹਿਲਾਂ ਸਭ ਤੋਂ?
ਪਹਿਲੋਂ ਤੇ ਸਾਡਾ ਪਿੰਡ ਨੌਸ਼ਹਿਰਾ ਹੈਗਾ ਪਿਛਲਾ। ਉੱਥੇ ਬੈਠੇ ਆਂ। ਫਿਰ ਇੱਥੋਂ ਸਾਡੇ ਬਾਪ ਦੇ ਉਹ ਹੈ ਨੌਸ਼ਹਿਰੇ ਨਾਨਕੇ, ਉੱਥੇ ਬੈਠੇ ਆਂ।
ਅੱਛਾ, ਜਿਹੜੀ ਉੱਧਰ ਚੀਜ਼ਾਂ ਰਹਿ ਗਈਆਂ, ਜਿਵੇਂ ਪੈਲੀ ਰਹਿ ਗਈ ਤੁਹਾਡੀ ਉੱਧਰ ਇੰਨੀ, ਹਾਂ। ਫਿਰ ਸਰਕਾਰ ਕਹਿੰਦੀ ਸੀ ਕਿ ਜਿਵੇਂ ਉੱਧਰ ਕਈਆਂ ਨੂੰ ਪੈਲੀ ਜਿਹੜੀ ਰਹਿ ਗਈ, ਉਹ ਇੱਧਰ ਆਣ ਕੇ ਮਿਲੀ, ਮਿਲੀ ਤੁਹਾਨੂੰ ਵੀ ਏਦਾਂ ਸਾਰਾ ਕੁਝ?
ਉਹ ਮੁਰੱਬੇ ਦੇ 7 ਕਿੱਲੇ, 18 ਕਿੱਲੇ ਮਿਲੇ।
ਇੱਕ ਮੁਰੱਬੇ ਦੇ 18 ਕਿੱਲੇ। ਆਹੋ। ਇੱਕ ਮੁਰੱਬੇ 'ਚ ਉੱਧਰ ਕਿੰਨੇ ਪੈਲੀ ਸੀ?
25 ਕਿੱਲੇ।
ਉੱਧਰ 25 ਸੀ ਤੇ ਇੱਧਰ 18 ਮਿਲੇ।
ਆਹੋ। ਇੱਕੋ ਮੁਰੱਬੇ ਦੀ ਪੈਲੀ ਮਿਲੀ, ਦੂਜੇ ਦੀ ਨਹੀਂ ਮਿਲੀ।
ਅੱਛਾ, ਇੱਕ ਮੁਰੱਬੇ ਦੀ ਪੈਲੀ ਮਿਲੀ, ਦੂਸਰੇ ਦੀ ਨਹੀਂ ਮਿਲੀ।
ਨਾ।
ਫਿਰ ਯਾਰ ਦੋਸਤ ਉੱਧਰ ਜਿਹੜੇ ਆ, ਉਹ ਕਿੱਦਾਂ ਦਾ ਮਾਹੌਲ ਹੁੰਦਾ ਸੀ ਵੰਡ ਤੋਂ ਪਹਿਲਾਂ, ਕਿੱਦਾਂ ਦਾ ਮਾਹੌਲ ਹੁੰਦਾ?
ਬਹੁਤ ਵਧੀਆ ਮਾਹੌਲ ਸੀ, ਬਹੁਤ ਪ੍ਰੇਮ ਸੀ ਇੱਕ ਦੂਜੇ ਨਾਲ। ਕੋਈ ਮਾੜੀ ਗੱਲ ਨਹੀਂ, ਨਾ ਕਿਸੇ ਦੀ ਧੀ ਭੈਣ, ਨਾ ਚੋਰੀ ਉੱਕੇ ਹੀ ਨਹੀਂ। ਕੋਈ ਸ਼ੈ ਦੀ ਪਈ ਰੱਖੇ, ਕੋਈ ਲੋੜ ਨਹੀਂ।
ਅੱਛਾ, ਜਿਹੜੇ ਬੱਚੇ ਉਦੋਂ ਸਕੂਲੇ ਜਾਂਦੇ ਸੀ, ਉਦੋਂ ਪੰਜਾਬੀ, ਉਰਦੂ ਸਾਰਾ ਕੁਝ ਪੜ੍ਹਾਉਂਦੇ ਹੁੰਦੇ ਸੀ ਉੱਥੇ?
ਉਰਦੂ ਹੀ ਪੜ੍ਹਾਈ।
ਉੱਧਰ ਉਰਦੂ ਹੀ ਪੜ੍ਹਾਈ ਸੀ?
ਉਰਦੂ ਹੀ ਬਹੁਤ ਵਧੀਆ ਪੜ੍ਹਾਈ। 10 ਜਮਾਤਾਂ ਪੜ੍ਹਿਆ, ਬਾਹਰ ਚਲੇ ਜਾਂਦਾ। ਤੇ ਪੰਜ ਜਮਾਤਾਂ ਪੜ੍ਹਿਆ, ਇੱਥੇ ਆਣ ਕੇ ਪਟਵਾਰੀ ਲੱਗਾ ਰਿਹਾ। ਉਰਦੂ ਦੀ ਪੜ੍ਹਾਈ ਨਾਲ। ਐਡੀ ਪੜ੍ਹਾਈ ਚੰਗੀ ਤੇ ਉਹ ਵੀ ਸੌਖੀ। ਇੰਨੀ ਸਾਰੀ ਇੱਕ ਕਿਤਾਬ ਹੋਣੀ ਤੇ ਇੱਕ ਸਲੇਟ ਤੇ ਇੱਕ ਬਸਤਾ ਕੋਲ ਹੋਣਾ। ਹੁਣ ਤੇ ਪੰਡ ਨਹੀਂ ਜਾਣਾ। ਡਿੱਗ ਪੈ ਜਾਣਾ ਪਾਣੀ 'ਚ, ਉੱਠ ਨਹੀਂ ਸਕਦਾ।
ਆਹ, ਨਹੀਂ ਉੱਠ ਸਕਦਾ। ਬੈਗ ਵੱਡੇ ਭਾਰੇ ਹੋ ਗਏ ਆ।
ਐਡੇ ਭਾਰੇ ਆ ਉਹ।
ਉਦੋਂ ਇੱਕ ਸਲੇਟ ਹੁੰਦੀ ਸੀ?
ਹਾਂ।
ਫੱਟੀ ਹੁੰਦੀ ਸੀ ਇੱਕ ਕਿੰਨੇ?
ਇੱਕ ਫੱਟੀ ਤੇ ਇੱਕ ਸਲੇਟ ਤੇ ਇੱਕ ਬਸਤਾ ਹੋਣਾ ਤੇ ਕੱਛੇ ਮਾਰ ਕੇ ਆ ਜਾਣਾ। ਤੇ ਬੋਰੀ ਹੋਣੀ, ਜਾ ਕੇ ਉੱਥੇ ਬਹਿ ਜਾਣਾ ਸਕੂਲੇ। ਕਾਲੇ ਕੀ, ਸਾਡੇ ਲਾਗੇ ਕਾਲੇ ਕੀ ਉੱਥੇ ਸਕੂਲ ਸੀ।
ਅੱਛਾ, ਇਹ ਉੱਧਰ ਜਿਹੜਾ ਧੰਦਾ ਸੀ, ਜਿਵੇਂ ਖੇਤੀ ਆ ਹੁਣ, ਖੇਤੀ ਜ਼ਿਆਦਾ ਮੁੱਖ ਧੰਦਾ ਵਾ। ਹਾਂ। ਹੋਰ ਵੀ ਧੰਦੇ ਹੈਗੇ ਸੀ ਉੱਧਰ, ਕੀ ਕਰਦੇ ਹੁੰਦੇ ਸੀ ਲੋਕ ਜ਼ਿਆਦਾਤਰ?
ਜ਼ਿਆਦਾ ਖੇਤੀ ਦਾ ਹੀ ਧੰਦਾ ਸੀ।
ਖੇਤੀ ਦਾ। ਫਸਲਾਂ ਕਿਹੜੀਆਂ ਬੀਜਦੇ ਸੀ ਉੱਥੇ?
ਫਸਲ ਮਕਈ, ਕਣਕ, ਗੁਆਰੇ, ਤੋਰੀਆ ਤਾਰੀਆ, ਬਹੁਤ ਫਸਲ ਵਧੀਆ ਹੁੰਦਾ ਸੀ।
ਤੇ ਹੋਰ ਕੋਈ ਯਾਰਾਂ ਦੋਸਤਾਂ ਦੇ ਨਾਂ ਤੁਹਾਨੂੰ ਚੇਤੇ ਹੋਣ ਉੱਥੇ ਜਿਹੜੇ?
ਇੱਕ ਦੋ ਮੁਸਲਮਾਨਾਂ ਦਾ ਨਾਂ ਯਾਦ ਆ ਜਿਹੜੇ, ਹੋਰ ਨਹੀਂ ਇੰਨਾ ਚੇਤਾ।
ਕੀ ਨਾਂ ਸੀ ਉਹਨਾਂ ਦਾ?
ਇੱਕ ਨਾਂ ਹੈਗਾ ਫੁੱਲਾ ਤੇਲੀ। ਇੱਕ ਹੈਗਾ ਫੁੱਲਾ ਦੂਜਾ, ਚੇਤਾ ਭੁੱਲ ਗਿਆ।
ਤੇਲੀ।
ਹਾਂ। ਅੱਛਾ। ਤੇਲੀ ਦੋਵੇਂ ਭਰਾ ਸੀ। ਵੀਰੂ ਤੇਲੀ ਤੇ ਫੁੱਲਾ ਤੇਲੀ ਦੋਵੇਂ ਭਰਾ ਸੀ।
ਅੱਛਾ, ਉਦੋਂ ਆਂਹਦੇ ਵੀ ਜਿਵੇਂ ਕੋਈ ਸੱਜਣ ਬੇਲੀ, ਜਿਵੇਂ ਅੱਜ ਕੱਲ੍ਹ ਲੋਕ ਬਣਦੇ ਆ, ਸੱਜਣ ਬੇਲੀ ਬਣਦੇ ਆ ਲੋਕ, ਨਾਂ ਦੇ ਸੱਜਣ ਬੇਲੀ ਰਹਿ ਗਏ, ਕੰਮ ਨਹੀਂ ਆਉਂਦੇ। ਉਦੋਂ ਆਂਹਦੇ ਵੀ ਜਿਹੜੇ ਯਾਰ ਦੋਸਤ ਪੱਗ ਵਟਾ ਲੈਂਦੇ ਹੁੰਦੇ ਸੀ, ਫਿਰ ਉਹਦੇ ਤੱਕ ਜਾਨ ਦੇਣ ਤੱਕ ਵੀ ਜਾਂਦੇ ਸੀ ਲੋਕ।
ਉਹ ਭਰਾ ਤੋਂ ਵੱਧ ਭਰਾ ਵੀ ਸਮਝਦੇ ਹਨ। ਇਹ ਨਹੀਂ ਵੀ ਉਹ ਭਰਾ। ਤੇ ਆਹ ਉਹ ਭਰਾ ਤੇ ਉਹ।
ਅੱਛਾ, ਕਈ ਬਾਪੂ ਇੱਕ ਹੋਰ ਗੱਲ ਆ, ਕਈ ਜਦੋਂ ਉੱਧਰੋਂ ਉੱਜੜ ਕੇ ਇੱਧਰ ਆਏ, ਇੱਧਰੋਂ ਉੱਧਰ ਗਏ, ਆਂਹਦੇ ਜਿਨ੍ਹਾਂ ਨੂੰ ਇੱਧਰ ਘਰ ਮਿਲ ਗਏ, ਕਈਆਂ ਨੂੰ ਖਜ਼ਾਨੇ ਬੜੇ ਲੱਭੇ ਸੀ।
ਹਾਂ।
ਕਈਆਂ ਨੂੰ ਆਂਹਦੇ ਖਜ਼ਾਨੇ ਬੜੇ, ਕਈਆਂ ਦਾ ਸੋਨਾ ਸਾਨਾ ਬੜਾ ਨੱਪਿਆ ਰਹਿ ਗਿਆ, ਪੈਸਿਆਂ ਦੀਆਂ ਚਾਟੀਆਂ ਲੱਭੀਆਂ ਲੋਕਾਂ ਨੂੰ ਉੱਧਰ। ਤੁਸੀਂ ਵੀ ਛੱਡ ਕੇ ਆਏ ਕੋਈ ਇਹੋ ਜਿਹੀ ਚੀਜ਼?
ਨਹੀਂ, ਅਸੀਂ ਨਹੀਂ ਝੂਠ ਮਾਰੀਏ, ਛੱਡ ਕੇ। ਪੈਸੇ ਉਦੋਂ ਥੋੜ੍ਹੇ ਹੈਗੇ। ਤੇ ਉਹ ਜੇਬਾਂ ਜਾਬਾਂ 'ਚ ਪਾ ਕੇ ਰੁਪਈਆ 500-700 ਤੇ ਕਿਸੇ ਕੋਲ ਵੀ ਨਹੀਂ ਹੁੰਦਾ ਉਦੋਂ।
ਅੱਛਾ।
ਹੁਣ ਪੈਸੇ ਤਾਂ ਮੁੜ ਕੇ ਆਹ ਛਾਪੇ ਪੈਸੇ ਬਣੇ ਆ ਕਿ ਨੋਟ ਤੇ ਹੈ ਹੀ ਨਹੀਂ ਓਕੇ।
ਹੁਣ ਫਿਰ ਹੁਣ ਵਿਆਹ ਜਿਹੜਾ ਤੁਹਾਡਾ ਉਹ ਉੱਧਰ ਹੀ ਹੋਇਆ ਸੀ ਕਿ ਇੱਧਰ ਹੋਇਆ?
ਇੱਧਰ ਹੋਇਆ।
ਅੱਛਾ, ਇੱਧਰ ਆਣ ਕੇ ਹੋਇਆ। ਹਾਂ। ਹੁਣ ਪਰਿਵਾਰ 'ਚ ਕੌਣ ਕੌਣ ਆ?
ਇੱਥੇ ਪਰਿਵਾਰ 'ਚ ਬਹੁਤ ਜੀ ਆ।
ਸਾਰੇ ਸਹਿਮਤ ਆ ਬਾਪੂ ਨੂੰ, ਆਖੇ ਲੱਗਦੇ ਬਾਪੂ ਦੇ?
ਲੱਗਦੇ।
ਸੇਵਾ ਸੂਵਾ ਕਰਦੇ ਆ?
ਬੜੀ ਵਧੀਆ।
ਅੱਛਾ।
ਨਾ ਸੇਵਾ ਤੇ ਹੁਣ ਗਾਂਹ ਨਾ ਜਾਂਦਾ ਵਾ। ਨਹੀਂ, 100 ਰੁਪਏ ਵਰ੍ਹਾ ਕਿਸੇ ਦੀ ਉਮਰ ਹੈਗੀ ਆ। ਕੋਈ ਇੱਕ ਬੰਦਾ ਨਹੀਂ ਇੱਥੇ। ਆਏ ਬੈਠੇ, ਬਥੇਰੇ ਬੰਦੇ ਬੈਠੇ, ਕੋਈ ਅਸੀਂ 8-10 ਪਿੰਡਾਂ ਦੇ ਇੱਥੇ ਬੰਦੇ ਬੈਠੇ ਆ, 30 ਪਿੰਡਾਂ ਦੇ ਆ।
ਅੱਛਾ।
ਤੇ ਬਹੁਤ ਅਜੇ ਇੱਥੇ ਵੀ ਮਹਾਰਾਜ ਦੀ ਕਿਰਪਾ। ਸਾਰਾ ਪਿੰਡ ਵੀ ਇੱਜ਼ਤ ਕਰਦਾ, ਅਸੀਂ ਵੀ ਕਰਦੇ ਹਾਂ।
ਅੱਛਾ, ਨੰਬਰਦਾਰੀ ਕਹਿੰਦੇ ਆ ਕਿ ਬਾਪੂ ਨੂੰ ਨੰਬਰਦਾਰੀ ਇੱਧਰ ਆਣ ਕੇ ਮਿਲੀ ਕਿ ਉੱਧਰ ਕਰਦਾ ਹੈ ਬਾਪੂ?
ਉੱਧਰ ਪਹਿਲੋਂ ਬਾਬਾ ਹੈ ਪਹਿਲੋਂ ਮੇਰਾ, ਮੁੜ ਕੇ ਆਪ, ਫਿਰ ਮੈਂ ਕੀਤੀ। ਹੁਣ ਗਾਂਹ ਮੁੰਡੇ ਨੂੰ, ਹੁਣ ਗਾਂਹ ਪੋਤਰੇ ਨੂੰ ਆ।
ਅੱਛਾ, ਜਿੱਦਾਂ ਇੱਥੇ ਲੋਕ ਹੁਣ ਬਿਜ਼ੀ ਹੋ ਗਏ ਆ, ਪੁਰਾਣੇ ਸਮੇਂ ਸੱਥਾਂ ਸੁੱਥਾਂ, ਸੱਥਾਂ 'ਚ ਬਹਿੰਦੇ ਹੁੰਦੇ ਸੀ ਲੋਕ?
ਉੱਧਰ ਟਾਈਫੋ ਬਣਾਏ ਰੱਖਾ ਹੈ, ਸੱਥਾਂ ਬਹਿੰਦੇ ਹੁੰਦੇ।
ਕਿੱਦਾਂ ਦੀਆਂ ਗੱਲਾਂ, ਪੁਰਾਣੀ ਕੋਈ ਗੱਲ ਕੋਈ?
ਸੋਹਣੀਆਂ ਬਾਣੀਆਂ, ਕਥਾ ਕੁਥਾ ਕਰਕੇ ਸਮਝਾਉਣਾ ਲੋਕਾਂ ਨੂੰ। ਬਹੁਤ ਸੋਹਣੀਆਂ ਗੱਲਾਂ ਕਰਦੇ।
ਆਂਹਦੇ ਨਾ ਵੀ ਪਿੱਛੇ ਮਜ਼ਾਕ ਕਰ ਲੈਂਦੇ ਹੁੰਦੇ ਸੀ ਲੋਕ ਤੇ ਗੁੱਸਾ ਨਹੀਂ ਕਰਦੇ ਗੇ ਇੱਕ ਦੂਜੇ ਦਾ। ਵੱਡੇ ਵੱਡੇ ਮਜ਼ਾਕ ਕਰ ਲੈਣੇ।
ਆਹੋ, ਗੁੱਸਾ ਉੱਕਾ ਹੀ ਨਹੀਂ। ਉੱਧਰ ਵੀ ਸਾਡੇ ਪੰਜਾਂ ਸੱਤਾਂ ਪਿੰਡਾਂ ਦੇ, ਕੋਈ ਕਿਸੇ ਕਿਸੇ ਪਿੰਡ ਦਾ, ਕੋਈ ਕਿਸੇ ਦਾ, ਕੋਈ ਜੋੜੇ ਦੇ, ਕੋਈ ਕਿਤੋਂ ਦੇ, ਤੇ ਉਹਨਾਂ ਦਾ ਪ੍ਰੇਮ ਸੀ, ਇਹ ਨਹੀਂ ਵੀ ਉਹ ਪਿੰਡੋਂ ਆਏ, ਉਹ ਪਿੰਡ, ਬਹੁਤ ਚੰਗਾ ਮੁਲਕ ਸੀ।
ਵੰਡ ਦੇ ਨਾਲ ਨੁਕਸਾਨ ਹੋਇਆ ਤੁਹਾਨੂੰ ਲੱਗਦਾ?
ਨੁਕਸਾਨ ਤੇ ਬਹੁਤ ਜ਼ਿਆਦਾ ਹੋਇਆ ਵੇ। ਨਾ ਕੋਈ ਜੁੱਲਾ ਚੁੱਕਣਾ ਪਿਆ, ਕੋਈ ਸ਼ੈ, ਗੱਡੇ ਤੇ ਕਿੰਨੀਆਂ ਕੁ ਸ਼ੈਆਂ ਰੱਖੀ ਘਰ ਦੀ, ਘਰ ਦੀ ਸ਼ੈ ਰੱਖੀ ਜਾਂਦੀ, ਦੱਸੋ ਇਹਨਾਂ 'ਚ।
ਇਹ ਇੱਕ ਵਾਰੀ ਤਾਂ ਹੋਇਆ ਹੋਊਗਾ ਨਾ ਵੀ ਅਸੀਂ ਇੱਥੇ ਘਰ ਬਾਰ ਆਪਦਾ ਛੱਡ ਚੱਲੇ ਆਂ, ਉੱਧਰ ਜਾ ਕੇ ਕਿੱਦਾਂ ਬਣਾਵਾਂਗੇ, ਬੰਦੇ ਨੂੰ ਹੋਰ ਤਰ੍ਹਾਂ ਹੁੰਦਾ ਇੱਕ ਵਾਰੀ।
ਸਾਰੇ ਰੋਂਦੇ ਆਉਂਦੇ, ਰੋਂਦੇ। ਸਾਰੇ ਜੋ ਘਰ ਛੱਡੀਏ, ਰੋਂਦੇ।
ਤੰਗ ਸੀ ਕਿ ਅੱਗੇ ਆਸ ਤੇ ਨਹੀਂ ਵੀ ਕਿੱਥੇ ਆਉਣਾ। ਉਹ 2-3 ਸਾਲ ਹੀ ਪੈਲੀ ਮਿਲੀ, ਇੱਥੇ ਬੜੇ ਚਿਰ ਧੱਕਾ ਖਾਂਦੇ ਰਹੇ।
ਅੱਛਾ ਬਾਪੂ, ਜਿਵੇਂ ਹੁਣ ਉਦੋਂ ਕਣਕ ਝੋਨੇ ਦਾ ਕਿੰਨਾ ਕੁ ਰੇਟ ਹੁੰਦਾ ਸੀ?
ਕਣਕ 12 ਰੁਪਏ ਮਣ।
12 ਰੁਪਏ ਮਣ।
ਉਹ ਵੱਟੀਆਂ ਹੁੰਦੀਆਂ, ਉਹ ਮਣ ਨਹੀਂ, ਉਹ ਕੁਇੰਟਲ ਨਹੀਂ ਹੁੰਦੇ। ਤੇ 10-11 ਮਕਈ।
ਮਕਈ। ਇਹ ਮੰਡੀਆਂ ਮੁੰਡੀਆਂ ਏਦਾਂ ਹੀ ਹੁੰਦੀਆਂ ਸੀ?
ਹਾਂ, ਮੰਡੀਆਂ ਹੁੰਦੀਆਂ ਸੀ।
ਕੱਚੀਆਂ ਹੁੰਦੀਆਂ ਹੋਣੀਆਂ ਨਾ ਉਦੋਂ?
ਕੱਚੀਆਂ ਮੰਡੀਆਂ।
ਗੱਡੇ ਜ਼ਿਆਦੇ ਹੁੰਦੇ ਹੋਣਗੇ ਉਦੋਂ?
ਹਾਂ, ਗੱਡੇ ਸੀ।
ਸੰਦ ਤੇ ਨਹੀਂ ਆਏ ਹੋਣੇ ਉਦੋਂ?
ਨਾ, ਸੰਦ ਨਹੀਂ।
ਮੋਟਰਸਾਈਕਲ, ਗੱਡੀਆਂ?
ਮੋਟਰਸਾਈਕਲ ਉਧਰ ਹੈ ਨਹੀਂ, ਉਹਨਾਂ ਘੋੜੀਆਂ ਰੱਖੀਆਂ ਉਧਰ।
ਘੋੜੀਆਂ ਰੱਖੀਆਂ।
ਆਹ, ਘੋੜੀਆਂ ਤੇ ਜਾਂਦੇ, ਘੋੜੀਆਂ ਤੇ ਆਉਂਦੇ। ਤੇ ਗੱਡਿਆਂ ਦੇ ਕੀ, ਹੁਣ ਘਰਾਂ ਦਾ ਸ਼ੈ ਲੱਦਿਆ ਜਾਂਦਾ ਇਹਨਾਂ ਕੋਲ। ਕੋਈ ਨਹੀਂ, ਦਾਣੇ ਦੂਣੇ ਥੋੜ੍ਹੇ ਥੋੜ੍ਹੇ ਲੱਦ ਕੇ ਲਿਆਂਦੇ।
ਮੁੜ ਕੇ ਕਦੀ ਕੋਸ਼ਿਸ਼ ਕੀਤੀ ਵੀ ਜਿਹੜੇ ਸੱਜਣ ਬੇਲੀ ਸੀ ਉਹ ਇੱਧਰ ਆਏ ਜਾਂ ਕਦੀ ਤੁਸੀਂ ਉੱਧਰ ਗਏ ਜੇ?
ਇੱਕੋ ਮੁਸਲਮਾਨ ਆਇਆ, ਮੁੜ ਕੇ ਨਹੀਂ ਕੋਈ ਆਇਆ।
ਅੱਛਾ, ਇੱਧਰ ਆਇਆ।
ਇੱਥੋਂ ਗਏ ਸਾਡੇ ਪਿੰਡ ਦੇ ਮੁੰਡੇ ਵੀ ਉੱਥੇ ਪਿੰਡ ਵੇਖਣ। ਉੱਥੇ ਕੋਈ ਪਛਾਣਿਆ ਹੀ ਨਹੀਂ ਗਾ।
ਅੱਛਾ, ਉਹਨਾਂ ਪਛਾਣਿਆ ਹੀ ਨਹੀਂ?
ਨਾ, ਉਹ ਛੋਟੇ, ਉਹ ਕੋਈ ਸਾਡੇ ਵਰਗਾ ਬੁੱਢਾ ਹੁੰਦਾ, ਉਹਨੂੰ ਪਛਾਣਦੇ। ਤੇ ਜਿਹੜੇ ਉਹਨਾਂ ਨੂੰ ਕੀ ਪਛਾਣਨਾ? ਤੇ ਉਹ ਆਖਣ ਲੱਗੇ।
ਉਹ ਫਿਰ ਇੱਧਰ ਆਣ ਕੇ ਮਿਲਿਆ ਤੁਹਾਨੂੰ ਜਿਹੜਾ ਆਇਆ ਸੀ?
ਉਹ ਮਿਲਿਆ।
ਕਿੰਨੇ ਕੁ ਚਿਰ ਦੀ ਗੱਲ ਹੈ?
ਇਹਨੂੰ ਕਾਫੀ ਚਿਰ ਹੋ ਗਿਆ, ਉਦੋਂ ਬਾਅਦ 2, 3, 5-6 ਸਾਲ ਹੀ ਹੋ ਗਿਆ।
ਰਹਿ ਕੇ ਗਿਆ ਤੁਹਾਡੇ ਕੋਲ?
8-7 ਦਿਨ ਰਿਹਾ।
7 ਦਿਨ ਰਿਹਾ। ਫਿਰ ਮੁੜ ਕੇ ਰੋਕ ਨਹੀਂ ਸੀ ਕੋਈ ਵੀ ਮਿਲ ਗਿਲ ਸਕਦੇ ਸੀ ਲੋਕ, ਆ ਜਾ ਸਕਦੇ ਸੀ?
ਨਾ, ਉਹ ਲਾਇਸੈਂਸ ਜਿਹਾ ਬਣਾ ਕੇ ਆਉਂਦੇ ਸੀ। ਉੱਧਰ ਮੁਸਲਮਾਨ ਵੀ ਆਏ ਉੱਥੋਂ ਦੇ। ਉਹਨਾਂ ਨੂੰ ਉੱਧਰ ਪੈਲੀ ਮਿਲੀ, ਜਿਹੜੇ ਇੱਥੋਂ ਪਿੰਡੋਂ ਉੱਠ ਕੇ ਆਏ ਕਿ ਨਹੀਂ, ਉਹ ਵੀ ਆਏ ਸੀ।
ਤੇ ਸੁਣਾਉਂਦਾ ਕੋਈ ਗੱਲਬਾਤ ਉੱਧਰ ਦੀ ਵੀ ਠੀਕ ਠਾਕ ਹੈ ਹੁਣ?
ਹਾਂ, ਠੀਕ ਹੈ, ਮੁਲਕ ਵੀ ਆਂਹਦੇ ਠੀਕ ਹੈ।
ਅੱਛਾ ਬਾਪੂ, ਉੱਧਰ ਦੀ ਚੀਜ਼ ਜਿਹੜੀ ਜ਼ਿਆਦੀ ਕਿਹੜੀ ਮਸ਼ਹੂਰ ਸੀ, ਜਿਹੜੀ ਉੱਧਰ ਦੀ ਚੀਜ਼?
ਜ਼ਿਆਦੀ ਕਣਕ ਜ਼ਿਆਦੀ ਨਿਕਲਦੀ।
ਕਣਕ ਜ਼ਿਆਦੀ ਨਿਕਲਦੀ।
ਹਾਂ, ਕਣਕ ਤੇ ਮਕਈ। ਉਸ ਤਰ੍ਹਾਂ ਜਵਾਰਾਂ ਜਵੂਰਾਂ ਹੁੰਦੀਆਂ ਨੇ।
ਨਹੀਂ, ਜਿੱਦਾਂ ਕਹਿੰਦੇ ਨਾ ਵੀ ਜੁੱਤੀ ਜੱਤੀ ਹੁਣ ਉੱਧਰ ਦੀ ਜਿਵੇਂ ਬੜੀ ਮਸ਼ਹੂਰ ਆ, ਕਹਿੰਦੇ ਚਮੜੇ ਵਾਲੀ।
ਹਾਂ, ਜੁੱਤੀ ਉਹ ਮੋਚੀ ਹੁੰਦੇ ਨਾ, ਜੁੱਤੀ ਮਸ਼ਹੂਰ ਹੁੰਦੀ ਆ।
ਠੀਕ। ਸੋ ਇਹ ਸੀ ਬਾਪੂ ਅਰਜਨ ਸਿੰਘ, ਜਿਹੜੇ ਕਿ ਉੱਧਰੋਂ ਜਿਹੜੇ ਪਾਕਿਸਤਾਨ ਦੀ ਵੰਡ ਸਮੇਂ ਜਿਹੜਾ ਇਹਨਾਂ ਨੂੰ ਆਪਣਾ ਘਰ ਛੱਡਣਾ ਪਿਆ ਤੇ ਇੱਧਰ ਆਣ ਕੇ ਬੈਠੇ ਆ। ਕਹਿੰਦੇ ਕਿ ਉੱਧਰ 2 ਮੁਰੱਬੇ ਹੁੰਦੇ ਸੀ, ਇੱਧਰ ਆਣ ਕੇ ਕਹਿੰਦੇ ਕਿ 1 ਵੰਡੇ ਜਿਹੜੇ ਆ ਉਹ ਘੱਟ ਮਿਲੀ ਜ਼ਮੀਨ ਇਹਨਾਂ ਨੂੰ, ਫਿਰ ਵੀ ਜਿਹੜਾ ਘਰ ਦੁਬਾਰਾ ਜਿਹੜਾ ਵਸਾਇਆ ਤੇ ਅੱਜ ਆਪਣੇ ਪਰਿਵਾਰ ਦੇ ਵਿੱਚ ਸੁਖੀ ਵਸਦੇ ਨੇ। ਬਹੁਤ ਵਧੀਆ ਵੱਡਾ ਪਰਿਵਾਰ ਹੈ, ਬਾਪੂ ਦੀ ਸੇਵਾ ਵੀ ਕਰਦੇ ਨੇ। ਸਭ ਵੀਡੀਓ ਬਣਾਉਣ ਦਾ ਇਹੋ ਮਕਸਦ ਸੀ ਕਿ ਤੁਹਾਨੂੰ ਜਿਹੜੇ ਪੁਰਾਣੀਆਂ ਜਿਹੜੀਆਂ ਯਾਦਾਂ ਵਾ ਉਹਨਾਂ ਨੂੰ ਤਾਜ਼ਾ ਕਰਵਾਇਆ ਜਾਵੇ। ਪੁਰਾਣੇ ਸਮੇਂ ਕਿਸ ਤਰ੍ਹਾਂ ਦੇ ਸਨ, ਪਾਕਿਸਤਾਨ ਤੋਂ ਜਦੋਂ ਇੱਧਰ ਵੰਡ ਹੋਈ ਹਿੰਦੁਸਤਾਨ ਦੀ, ਉਹ ਸਮਾਂ ਕਿਸ ਤਰ੍ਹਾਂ ਦਾ ਸੀ, ਕਿਹੜੇ ਹਾਲਾਤਾਂ ਦੇ ਵਿੱਚੋਂ ਲੋਕਾਂ ਨੂੰ ਗੁਜ਼ਰਨਾ ਪਿਆ। ਕੈਮਰਾਮੈਨ ਦੇ ਨਾਲ ਕਵਲ ਬੇਗੇਪੁਰ, ਧੰਨਵਾਦ।